ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਲਈ ਉਹਨੂੰ ਪਾਤੀ ਰੋਟੀ ਸਵੇਰੇ ਸਵੇਰੇ ਤੇ ਉਦੋਂ ਬਾਅਦ ਹੀ ਵਲੌਗ ਦੀ ਸਟਾਰਟਿੰਗ ਕੀਤੀ ਹੈ ਮੈਂ। ਹੈਂ, ਇਹਨੂੰ ਰੋਟੀ ਖਵਾ ਲਿਆਂਦੀ। ਵੇਖੋ ਕਿਵੇਂ ਮੂੰਹ ਲਵੇੜਿਆ ਕੰਜਰ ਨੇ। ਚਲੋ ਅੰਦਰ ਐਂਟਰ ਹੋਈਏ। ਹਾਂਜੀ, ਗੇਟ ਗੂਟ ਖੋਲੀਏ ਪਹਿਲੇ ਨੰਬਰ ਤੇ ਉਹਦਾ, ਠੀਕ ਹੈ। ਤੇ ਲਾਈਟਾਂ ਲੂਟਾਂ ਕਰਕੇ ਭਾਈ ਬੰਦ। ਉਹ ਸੱਚ ਗੋਲਾ ਵੀ ਦੇਖੀਏ ਬਈ ਓਏ, ਜਿਹੜਾ ਰਾਤ ਛੱਡਿਆ ਹਨਾ ਇੱਧਰ, ਉਹਨੂੰ ਧਰੀਏ ਪਾਣੀ ਧਾਣੀ ਵਿਚਾਰੇ ਨੂੰ, ਦੇਖੇ ਕੀ ਕੰਡੀਸ਼ਨ ਆ ਉਹਦੀ। ਤੇ ਬੱਚੇ ਬੁੱਚੇ ਦੇਖੇ ਜਿਹੜੇ ਰਹਿ ਗਏ ਹਨਾ, ਬਸ ਬੱਚੇ ਤਾਂ ਤਿੰਨ ਰਹਿ ਗਏ ਬਈ, ਇੱਕ ਤਾਂ ਆ ਰਿਹਾ, ਠੀਕ ਹੈ, ਇੱਕ ਬੇਬੀ ਤਾਂ ਇਹ ਰਿਹਾ ਤੇ ਇੱਕ ਬੇਬੀ ਇੱਥੇ ਸੀਗਾ ਆਪਣਾ, ਤੇ ਇੱਕ ਦੋ ਨਹੀਂ ਯਾਰ, ਦੋ ਰਹਿ ਗਏ ਯਾਰ, ਖੜ ਜਾਓ ਯਾਰ, ਦੋ ਹੀ ਰਹਿ ਗਏ ਬਈ, ਤਿੰਨ ਸੀ ਇੱਕ ਮਰ ਗਿਆ। ਹਾਂ, ਦੋ ਬੱਚੇ ਆਪਣੇ ਕੋਲੇ, ਦਾ ਮਤਲਬ ਫਿਰ ਦੋ ਉਧਰ ਹੈ, ਦੋ ਤੇ ਦੋ ਚਾਰ, ਚਾਰ ਕਿਵੇਂ ਰਹਿ ਗਏ ਯਾਰ ਬੱਚੇ ਦਾ? ਹਾਂ ਠੀਕ ਆ, ਓਕੇ ਸੈੱਟ ਹੈ। ਮੈਂ ਆਪ ਹੀ ਉਲਝੀ ਜਾਣਾ ਥੋੜਾ। ਹਾਂ ਮੇਰੀ ਉਹ ਜੋੜੀਓ, ਕਿਵੇਂ ਹੋ? ਲੱਗਾਂ ਪੰਗਾ ਆਪਦਾ ਕੰਮ ਖਿੱਚਣ ਬਈ, ਸਾਰੀਆਂ ਜੋੜੀਆਂ ਲੱਗ ਗਈਆਂ ਯਾਰ। ਅੱਜ ਚੱਕ ਕੇ ਨਾ ਸਾਰਿਆਂ ਨੂੰ ਖੁੱਡੇ ਛੱਡਾਂਗੇ ਹੱਥ ਨੇ ਹਨਾ, ਉਹਨੇ ਪੱਕੀਆਂ ਹੋਰ ਹੋ ਜਾਂਦੇ। ਤੇ ਲਾਈਟਾਂ ਲੂਟਾਂ ਬੁਝਾ ਦਈਏ ਇੱਧਰੋਂ ਆਪਾਂ। ਗੋਲੇ ਦੀ ਕੀ ਕੰਡੀਸ਼ਨ ਹੈ ਦਿਖਾਈਏ ਤੁਹਾਨੂੰ। ਸੈੱਟ ਹੈ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੋ ਜਾਣਾ ਸੈੱਟ ਨੇ। ਓਕੇ ਦੀਆਂ ਰਿਪੋਰਟਾਂ, ਕੁਛ ਨਹੀਂ ਦਾ। ਪਾਣੀ ਪੂਣੀ ਪਿਆ ਕੇ ਉਹਨੂੰ ਆਪਾਂ ਬੈਠ ਬੈਠ ਕੇ ਛੱਡਦੇ ਹਾਂ, ਕੁਛ ਨਹੀਂ ਹੁੰਦਾ, ਫਿਰਦਾ ਰਹੂਗਾ ਵਿਚਾਰਾ ਆਪੇ ਹੈਨਾ, ਜਿੰਨੀ ਕੁ ਲਿਖੀ ਹੈ ਇਹਦੀ। ਲਓ ਇੱਕ ਦੀ ਜੋੜੀ ਵੀ ਕਰ ਲਓ ਚੈੱਕ, ਮੈਂ ਤੁਹਾਨੂੰ ਜੋੜੀ ਦਾ ਵੀ ਸ਼ੌਂਕ ਕਰਾ ਰਿਹਾ, ਦੱਸੋ ਕਿਵੇਂ ਲੱਗਿਆ। ਇਹ ਪੱਠਾ ਰੋਕਿਆ ਸੀ ਬਾ ਝਾਲਰ ਵਾਲੀ ਦਾ, ਝਾਲਰ ਵਾਲੀ ਦਾ ਕਢਾਇਆ ਸੀ ਚੌਂਹਠ ਸੌ ਵੱਡੇ ਕਬੂਤਰਾਂ ਨਾਲ ਪੱਟ ਕੇ ਮੈਂ ਕਮੰਡਲਾ ਕੱਢਿਆ ਸੀ ਉਹਨਾਂ ਨੇ ਬਈ ਖੱਟੀ ਕਾਲੀ ਦਾ, ਠੀਕ ਹੈ। ਇਹ ਲਾਦਾ ਵਾ ਚੌਦਾਂ ਖੰਭੀ ਨਾਲ, ਪੂਛ 'ਚ ਕਾਲਾ ਖੰਭ ਹੈ, ਚੌਦਾਂ ਖੰਭ ਹੈ, ਕਾਲੀ ਚੀਨੀ ਕਬੂਤਰੀ ਖੱਟੀਆਂ ਅੱਖਾਂ ਦੀ। ਤੁਹਾਡੇ ਮੁਤਾਬਕ ਹੋਊਗੀ ਜਾਂਟੇ ਵਾਲੀ ਇਹ, ਮੈਨੂੰ ਪਤਾ ਤੁਸੀਂ ਜਾਂਟੇ ਵਾਲੀ ਕਹੋਗੇ। ਆ ਦੇਖੋ ਪੂਛ 'ਚ ਕਾਲਾ ਖੰਭ, ਲੱਪਾ ਵੀ ਕਾਲਾ ਇਹਦਾ ਥੱਲੋਂ, ਤੇ ਪਰ ਆਪਾਂ ਨੂੰ ਨਹੀਂ ਪਤਾ, ਆਪਾਂ ਕਿਹੜਾ ਬਾਪੂ ਜਾਂਟੇ ਘਰੋਂ ਲਿਆਂਦੀ ਆ ਬਈ ਹਨਾ। ਜੇ ਘਰੋਂ ਲਿਆਂਦੇ ਕਿ ਫਿਰ ਤਾਂ ਪੱਕ ਗਈ ਬਾਪੂ ਜਾਂਟੇ ਵਾਲੀ ਯਾਰ, ਕਿ ਨਹੀਂ ਕਬੂਤਰੀ, ਤਾਂ ਕਰਕੇ। ਹਾਂ ਲਿਓ ਇੱਧਰ ਵੀ ਸਾਰੀਆਂ ਲੱਗੀਆਂ ਪੰਗਾ, ਓਕੇ ਦੀਆਂ ਰਿਪੋਰਟਾਂ ਹੋ ਗਈਆਂ ਜਾਵਾਂ, ਠੀਕ ਹੈ ਕਿ ਨਹੀਂ। ਇੱਕ ਆਹ ਜੋੜੀ ਨਵੀਂ ਲਾਈ ਹੈ, ਲਓ ਅੱਜ ਜੋੜੀ ਦਾ ਵੀ ਦਿਖਾ ਦਿੰਦਾ ਏਡਾ ਕੀ ਹੁੰਦਾ ਯਾਰ ਹਨਾ। ਕਰੋ ਚੈੱਕ ਕਬੂਤਰ ਤੇ ਕਬੂਤਰੀ। ਕਬੂਤਰ ਹੈਗਾ ਜਿਹੜਾ ਸੰਮੇ ਵਾਲੀ ਦੂਸਰੀ ਉੱਡੇ ਰੱਤਾ ਉਹਦਾ ਭਰਾ, ਤੇ ਕਬੂਤਰੀ ਹੈਗੀ ਆਪਣੀ ਵੱਡੇ ਸ਼ਾਹ ਦੀ ਪੱਠੀ ਬਈ। ਇਹ ਵੀ ਜੋੜੀ ਪੂਰੀ ਟਿਕਾ ਕੇ ਲਈ ਆਪਦੇ ਵੱਲੋਂ, ਕਿਉਂਕਿ ਵੱਡੇ ਸ਼ਾਹ ਦੇ ਨਾ ਗਰਮ ਹੈ ਥੋੜੇ ਜਿਹੇ, ਸਹੀ ਦੱਸਾਂ ਨਾ ਜਾਂਦੇ ਆ ਉਹਦੇ, ਤਾਂ ਕਰਕੇ ਮਾੜੇ ਮੱਠਿਆਂ ਨਾਲ ਪਾਏ ਆ ਐਤਕੀ ਆਪਾਂ।
ਹੋਰ ਬੜੀਆਂ ਲੱਗੀਆਂ। ਟੂਸਿਆਂ ਨਾਲ ਚੌਂਹਠ ਸੌ ਵਾਲਾ ਪਾਤਾ, ਮੁੱਲ ਵਾਲੇ ਨਾਲ ਗੋਨਿਆਂ ਨੇ ਡੈਡੀ ਉਹਦੀ ਭੈਣ ਭੈਣ ਪਾਤੀ, ਇਧਰ ਪਾਤੀ ਮੁੱਲ ਵਾਲੇ ਨਾਲ ਛਾਹ ਅੱਖੀ ਦੀ ਪੱਠੀ ਪਾਤੀ, ਇਧਰ ਪਾਤਾ ਰੱਤੀ ਦੇ ਭਰਾ ਨਾਲ ਚੌਂਹਠ ਸੌ ਦੀ ਪੱਠੀ ਪਾਤੀ, ਇਧਰ ਮੁੱਲ ਵਾਲੇ ਨਾਲ ਚੌਂਹਠ ਸੌ ਦੀ ਪੱਠੀ ਪਾਤੀ। ਬੜੀਆਂ ਜੋੜੀਆਂ ਲੱਗ ਗਈਆਂ। ਇਧਰ ਵੱਡੇ ਟੂਸਿਆਂ ਨਾਲ ਦੋ ਲਾਤੀਆਂ, ਠੀਕ ਹੈ। ਇਧਰ ਮੁੱਲ ਨਾਲ ਮੁੱਲ ਵਾਲੀ ਦੱਬਤੀ, ਇਧਰ ਆਪਣੇ ਘਰ ਦੇ ਹੀ ਆ ਤਾਂ ਦੋਵੇਂ ਹਨਾ, ਪੱਠਾ ਪੱਠੀ ਇਹ ਦੱਬ ਤੇ ਹਰੇ ਸਿਰ ਕਰਕੇ। ਬੜੀਆਂ ਬਾਬੇ ਦੀ ਕਿਰਪਾ ਨਾਲ ਜੋੜੀਆਂ ਲੱਗ ਗਈਆਂ। ਤੇ ਬਾਕੀ ਠੀਕ ਆ ਬਸ ਬ్రో, ਕਰਦੇ ਵੇਟ ਹੁਣ ਬੱਚੇ ਬੱਚੇ ਨਿਕਲਣ ਦੀ। ਠੱਲਾਂ ਠੁੱਲਾਂ ਵੀ ਸਾਰੀਆਂ ਸਾਂਭਾਂ, ਮੰਦਰ ਕਰਾਂ ਸੈਟਿੰਗ, ਹੋਰ ਦੇਖਾਂ ਕਬੂਤਰ ਕਬਾਤਰ ਫਿਰ ਕਰ। ਇੱਕ ਨਾ ਬਾਬੇ ਸੱਚ ਆਹ ਬੱਚਾ ਮਰ ਗਿਆ ਬਈ, ਜਿਹੜਾ ਸਪੇਅਰ ਦਾ ਸੀਗਾ, ਸਪੇਅਰ ਨਹੀਂ ਪਾਲੀ ਜਾਂਦਾ ਸੀਗਾ, ਇਹ ਮਰ ਗਿਆ। ਇਹ ਥੱਲੇ ਡਿੱਗਿਆ ਪਿਆ ਸੀਗਾ ਆ ਗੇਟ ਦੇ ਨਾਲ। ਚੱਕਿਆ, ਚੰਗਾ ਭਲਾ ਚੱਕਿਆ, ਜਦੋਂ ਚੱਕਿਆ ਹੱਥ 'ਚ ਫੜਿਆ ਤੇ ਹੱਥ 'ਚ ਫੜਨ ਸਾਰ ਹੀ ਮੂੰਹ 'ਚੋਂ ਖੂਨ ਆਉਣ ਲੱਗ ਗਿਆ ਇਹਦੇ। ਤੇ ਇਹ ਉਹ ਐ ਸੀਗਾ ਬੱਚਾ ਬਈ ਜਿਹੜਾ ਸਪੇਅਰ ਇਧਰਲੇ ਪਾਸੇ ਦੋ ਨਹੀਂ ਪਾਲਿਆ ਸੀ ਆਹ ਝੁੰਡ 'ਚ, ਆਹ ਰੋਸ਼ਨਦਾਨ 'ਚ ਇੱਕ ਤਾਂ ਹੈਗਾ ਇਹਨਾਂ 'ਚ ਮੋਜਾ, ਜਿਹੜਾ ਆਪਾਂ ਦੋ ਹੱਥ ਤੇ ਲਵਾਉਣੇ ਸੀਗੇ ਹਨਾ, ਇਹ ਉਹਨਾਂ 'ਚ ਇੱਕ ਬੱਚਾ ਮਰ ਗਿਆ। ਚਲੋ ਕੋਈ ਗੱਲ ਨਹੀਂ, ਨੱਪ ਦਿੰਦੇ ਆ ਵਿਚਾਰੇ ਨੂੰ। ਤੇ ਬਸ ਹੱਥ ਹੁੱਥ ਤੇ ਲਵਾਉਣ ਵਾਲਾ ਵੀ ਪ੍ਰੋਸੈਸ ਤੁਹਾਨੂੰ ਪਤਾ ਹੀ ਆ ਹੁਣ ਕੀ ਆ ਹਨਾ, ਕਿਉਂਕਿ ਹੱਥ ਤੇ ਤੁਸੀਂ ਐਂ ਵੇਖ ਲਓ ਬਈ ਵੀ ਕੰਮ ਤਾਂ ਹੋਰ ਹੀ ਨਹੀਂ ਲੋਟ ਆਉਂਦੇ ਹਨਾ, ਤੇ ਹੱਥ ਤੇ ਕਿੱਥੋਂ ਲਵਾ ਲਾਂਗੇ ਆਪਾਂ ਹੁਣ? ਖੇਤੀਬਾੜੀ ਦਾ ਹੋ ਗਿਆ, ਹੋਰ ਹੋ ਗਿਆ, ਆਪਾਂ ਨੂੰ ਯਾਹ ਵਾ ਸਾਰੀ ਕਰਨੀ, ਤਾਂ ਕਰਕੇ। ਤੇ ਮੈਂ ਕਿਹਾ ਇਹ ਵੀ ਯਾਰ ਤੁਹਾਨੂੰ ਦੱਸ ਦਿਆਂ, ਇੱਕ ਬੱਚਾ ਮਰ ਗਿਆ। ਇਹੋ ਜੀ ਕੋਈ ਗੱਲ ਹੈ ਨਹੀਂ, ਦੇਖਭਾਲ ਹੈ ਨਹੀਂ ਸੀ, ਚੰਗਾ ਭਲਾ ਬੱਚਾ ਸੀਗਾ, ਪੂਰਾ ਚੰਗਾ ਭਲਾ। ਐ ਥੱਲੇ ਡਿੱਗਿਆ ਪਿਆ, ਚੱਕ ਕੇ ਬਾਹਰ ਲਿਆਂਦਾ, ਚੋਬਰ ਕਹਿੰਦਾ ਵੇਖੀ ਬੱਚਾ ਥੱਲੇ ਡਿੱਗਿਆ ਪਿਆ, ਐ ਐ ਐ ਹੱਥ ਚ ਲਈ ਜਾਵੇ ਤੇ ਹੱਥ ਚ ਇੱਕਦਮ ਔਖਾ ਹੋਇਆ, ਮੂੰਹ 'ਚ ਖੂਨ ਆਇਆ ਤੇ ਮਰ ਗਿਆ। ਮੈਂ ਕਿਹਾ ਚਲੋ ਕੋਈ ਨਾ, ਜਿੰਨੀ ਲਿਖੀ ਸੀਗੀ ਇਹਦੀ ਹਨਾ, ਤਾਂ ਕਰਕੇ ਤੇ ਨੱਪਦਾ, ਕੋਈ ਇਸ਼ੂ ਵਾਲੀ ਗੱਲ ਨਹੀਂ। ਹਾਂਜੀ, ਹੋ ਗਈ ਉਹੀ ਗੱਲ ਜਿਹਦਾ ਡਰ ਸੀਗਾ। ਮੈਂ ਨਾ ਇੱਕ ਮੁੱਲ ਵਾਲੀ ਆਪਣਾ ਕਬੂਤਰ ਨੂੰ ਕਬੂਤਰੀ ਸਮਝੀ ਜਾਂਦਾ ਸੀਗਾ, ਤੈਨੂੰ ਮੈਂ ਮੁੱਲ ਵਾਲੇ ਨਹੀਂ ਦੱਬਦਾ, ਠੀਕ ਆ ਬਈ। ਮੈਨੂੰ ਲੱਗਾ ਚਲੋ ਯਾਰ ਵੀ ਉਹ ਹੈ ਵੀ ਕਬੂਤਰੀ ਹੋਣੀ ਆ ਨਾ, ਕਬੂਤਰੀ ਵਰਗਾ ਹੀ ਜਮੀ ਕੰਜਰ ਦਾ। ਫਿਰ ਉਹ ਜੋੜੀ ਨਹੀਂ ਲੱਗੀ, ਚਾਰ ਪੰਜ ਦਿਨ ਹੋ ਗਏ ਪਾਈ ਪਿਆ ਨੂੰ ਪਿੰਜਰੇ 'ਚ। ਮੈਂ ਕਿਹਾ ਜੋੜੀ ਕਿਉਂ ਨਹੀਂ ਲੱਗਦੀ, ਕੀ ਗੱਲ ਹੈ? ਮੈਂ ਚੱਲ ਐਂ ਤਾਂ ਕਰਕੇ ਕਬੂਤਰੀ ਛੱਡ ਕੇ ਵੇਖੀ, ਜਿਹੜੀ ਨੂੰ ਆਪਾਂ ਕਬੂਤਰੀ ਮੰਨੀ ਆ ਉਹਦੇ ਨਾਲ ਇੱਕ ਹੋਰ ਕਬੂਤਰੀ ਛੱਡ ਕੇ ਵੇਖੀ। ਉਹ ਜਿਹੜੀ ਕਬੂਤਰੀ ਬਣਾਈ ਸੀ ਵੇਖੋ ਖੌਰੂ ਪਾਈ ਜਾਂਦਾ, ਵੇਖੋ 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 ਵੇਖੋ, ਧੂੜਾਂ ਪੱਟੀ ਜਾਂਦਾ। ਲੈ ਆਹ ਬਣਾਈ ਸੀ ਕਬੂਤਰੀ ਤੇ ਬਣ ਗਿਆ ਕਬੂਤਰ। ਦੋ ਜੋੜੇ ਹੋਰ ਵੱਧ ਗਏ ਹੁਣ।
ਚਲੋ ਕੋਈ ਨਾ, ਦੋ ਕਿਉਂ, ਹਾਂ ਦੋ ਜੋ ਹੋਰ ਵੱਧ ਗਏ, ਸਤਾਈ ਅਠਾਈ ਜੋੜੇ ਬਣ ਗਏ ਯਾਰ। ਚਲੋ ਕੋਈ ਗੱਲ ਨਹੀਂ, ਲਾਤੀ ਉਹਦੇ ਨਾਲ ਉਹ ਸਹੀ ਹੈ, ਚੱਲਣ ਦਿਓ। ਹਾਂਜੀ, ਤੇ ਦੋ ਜੋੜੀਆਂ ਹੋਰ ਖੁੱਡਾਂ 'ਚ ਛੱਡਤੀਆਂ ਬਾਈ ਆਪਾਂ, ਇੱਕ ਇੱਧਰਲੇ ਛੱਡਤੀ, ਇੱਕ ਇੱਧਰਲੇ ਛੱਡਤੀ। ਓਕੇ ਡਨ ਆ ਬਈ। ਹੁਣ ਕਰਾਂ ਮੈਂ ਰੋਟੀ ਰੋਟੀ ਖਾ ਆਵਾਂ ਘਰੇ ਆ ਕੇ ਹਨਾ। ਤੇ ਅੱਜ ਖੇਤ ਬੰਦਾ ਨਹੀਂ ਹੈ ਕੋਈ, ਮੰਨ ਕੇ ਚਲੋ ਕੰਮ ਤੇ ਉਹਨੇ ਛੁੱਟੀ ਕਰਤੀ, ਉਹ ਨਾ ਕੋਈ ਅਲਰਜੀ ਵੀ ਖੁਰ ਖਰ ਕਦਾ ਮੈਂ ਦਵਾਈ ਲੈ ਕੇ ਆਉਣੀ ਆ, ਮੈਂ ਛੁੱਟੀ ਤੇ ਆ, ਮੈਂ ਕੋਈ ਗੱਲ ਨਹੀਂ, ਚੱਲ ਅੱਜ ਆਪਾਂ ਵਿਹਲੇ ਹਾਂ, ਅੱਜ ਆਪਾਂ ਖੇਤ ਨਹੀਂ ਜਾਣਾ, ਮੈਂ ਗੇੜਾ ਮਾਰ ਕੇ ਆਵਾਂਗੇ, ਮਾੜਾ ਮੋਟਾ ਨੀਰਾ ਨੂਰਾ ਵੱਢ ਲਿਆਵਾਂਗੇ ਤੇ ਬਸ ਠੀਕ ਆ, ਘਰੇ ਹੀ ਆ ਅੱਜ। ਕਬੂਤਰ ਵੇਹਨੇ ਆ ਤੇ ਗੇਮ ਕੁੱਟਣ ਤੇ ਆ, ਤੇ ਲਈ ਉਹਨੂੰ ਰੋਟੀ ਪਾਣੀ ਪਾਤਾ ਬਈ ਆਪਾਂ, ਠੀਕ ਆ, ਉਹਨੂੰ ਘਰ ਦੇ ਤੜਕੇ ਛੱਡ ਕੇ ਲੈ ਗਏ। ਹਾਂਜੀ ਮੇਰੇ ਵੀਰੋ, ਕਮਾਲ ਹੋ ਗਈ ਜੀ, ਬਾਰਿਸ਼ ਕਿੱਧਰੋਂ ਆ ਗਈ? ਮੈਂ ਤਾਂ ਹੁਣ ਆਇਆ ਅੰਦਰੋਂ ਉੱਠ ਕੇ ਹਨਾ, ਦੇਖਿਆ ਤੇ ਬਾਹਰ ਮੂਸਲਾਧਾਰ ਬਾਰਿਸ਼ ਹੋ ਰਹੀ ਹੈ। ਬਾਕੀ ਸਹੀ ਦੱਸਾਂ, ਮੈਨੂੰ ਆਇਆ ਸੀ ਫੋਨ, ਮੈਂ ਜਾ ਕੇ ਆਉਣਾ ਸੀ ਲੰਬੀ ਮਾੜਾ ਜਿਹਾ ਹਨਾ, ਤੇ ਮੈਂ ਕਿਹਾ ਚੱਲ ਲੰਬੀ ਚੱਲਦੇ ਛੇਤੀ ਛੇਤੀ ਚਾਹ ਪਾਣੀ ਪੀ ਕੇ, ਤਾਂ ਲੇਟ ਹੋ ਗਿਆ ਸੀ ਮੈਂ। ਤੇ ਬਾਹਰ ਆ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਮੀਂਹ ਆ ਰਿਹਾ ਹੈਗਾ। ਤੇ ਲੈ ਕੋਲ ਫੋਨ ਆਈ ਜਾਂਦਾ ਮੈਨੂੰ। ਹਾਂਜੀ, ਆ ਗਏ ਇੱਧਰਲੇ ਘਰੇ ਤੇ ਕਹਿੰਦੇ ਲਿਓ ਨੇ ਉਹੀ ਕੰਮ ਕਰਤਾ ਜਿਹਦਾ ਡਰ ਸੀਗਾ। ਮੈਂ ਸੁਨੇਹਾ ਪਾੜਤਾ ਹੈ ਭੈਣ ਦੀ ਲੱਕੜੇ ਸਾਰੇ ਕੰਮ ਦੀ ਭੈਣ ਦੀ ਕੀ ਆਖਾਂ ਯਾਰ, ਕਤੀੜ ਉਹਨੂੰ ਮੈਂ। ਚੱਲ ਕੋਈ ਗੱਲ ਨਹੀਂ, ਛੱਡੋ ਯਾਰ, ਜਿਹੜਾ ਕੰਮ ਹੋਣਾ ਸੀ ਹੋ ਗਿਆ। ਮੈਂ ਤਾਂ ਯਾਰ ਮੇਰੀ ਮੈਨੂੰ ਯਾਦ ਆ, ਮੈਂ ਬਾਹਰ ਚੜ੍ਹ ਕੇ ਗਿਆ ਹੈਗਾ, ਠੀਕ ਹੈ ਕਿ ਨਹੀਂ, ਚੋਬਰ ਵਰਗੇ ਅੰਦਰ ਆਏ ਬੈਠੇ ਸੀਗੇ, ਕਹਿੰਦੇ ਲਿਓ ਨੇ ਆਹ ਪਾੜਤਾ, ਇਹ ਹੋ ਗਿਆ, ਉਹ ਹੋ ਗਿਆ। ਮੈਂ ਵੀ ਠੀਕ ਆ, ਪਾੜਤਾ ਤਾਂ ਫਿਰ ਹੋਰ ਕੀ ਹੈ, ਕੋਈ ਗੱਲ ਨਹੀਂ। ਮੀਂਹ ਮੂੰਹ ਪੈ ਕੇ ਹਟ ਗਿਆ ਬਈ ਹਨਾ, ਕਿਸੇ ਪਾਸੇ ਨਹੀਂ ਜਾਣਾ, ਘਰੇ ਹੀ ਆਪਾਂ, ਅੱਜ ਤਾਂ ਖੇਤ ਵੀ ਨਹੀਂ ਜਾਇਆ ਗਿਆ। ਤੇ ਬਾਈਕ ਆਪਣੀ ਬਲਜੀਤ ਨੂੰ ਫੜਾ ਦਿੱਤੀ ਆਪਾਂ, ਠੀਕ ਕਰਾਉਣੀ ਹੈ ਨਾ, ਉਹ ਤੁਹਾਨੂੰ ਦੱਸਿਆ ਹੀ ਹੋਊਗਾ ਵੀ ਆਪੇ ਠੀਕ ਕਰਾ ਕੇ ਲਿਆ ਦੂਗਾ ਜਮਾਂ ਸੈੱਟ ਕਰਾ ਕੇ। ਤੇ ਇਧਰੋਂ ਆ ਕੁਝ ਜੋੜੀਆਂ ਖੁੱਡਿਆਂ 'ਚ ਛੱਡਣੀਆਂ ਸੀਗੀਆਂ, ਮੈਂ ਤਾਂ ਕਹਿੰਦਾ ਛੱਡ ਹੀ ਦੇਣਾ ਚੱਕ ਕੇ ਆਪਾਂ। ਇੱਕ ਮਿੰਟ, ਲਾਈਟਾਂ ਤੇ ਛੱਡੇ ਖੁੱਡਿਆਂ ਦੀਆਂ ਕਰ ਦਿੰਦੇ ਟ੍ਰਾਂਸਫਰ, ਦੇਖੀ ਜਾਊਗੀ। ਗੋਲੇ ਨੂੰ ਦਾਣਾ ਪਾਣੀ ਪਾ ਦਾਂਗੇ, ਕੋਈ ਹੋਰ ਕੰਮ ਧੰਦੇ ਕਰ ਲਾਂਗੇ, ਬਣਾਉਣੇ ਆ ਰਾਏ ਮਸ਼ਵਰਾ, ਕਰਦੇ ਆ ਹਿਸਾਬ 'ਚ ਕੰਮ। ਨੀਰਾ ਵੀ ਕੁਦਰਤਾਈ ਲੱਗ ਗਿਆ ਸੀ, ਨਾਲੇ ਉਧਰੋਂ ਕਣਕ ਵਾਲੀ ਬਾਲਟੀ ਲਿਆਂਦੀ ਆ, ਥੋੜੀ ਕਣਕ ਲੱਗ ਲੈ ਕੇ ਮੁੱਕੀ ਪਈ ਆ। ਬਸ ਆਹੀ ਕੰਮ ਸੀ ਅੱਜ ਤਾਂ ਨੀਰੇ ਦਾ, ਖੇਤ ਵੀ ਨਹੀਂ ਗੇੜਾ ਵੱਜਿਆ ਯਾਰ। ਚਲੋ ਟਾਈਮ ਰਿਹਾ ਤਾਂ ਮਾਰਿਆ ਐਵੇਂ ਗੇੜਾ। ਇੱਧਰ ਲਿਓ ਗੁੰਡਾ ਵੀ ਭੱਜਿਆ ਫਿਰਦਾ। ਹਾਂਜੀ, ਤੇ ਲਿਆਂਦੀ ਘਰੋਂ ਕਣਕ ਤੇ ਇੱਕ ਜੋੜੀ ਹੋਰ ਐਡ ਕਰਤੀ ਬਈ ਆਪਾਂ ਇਧਰਲੇ ਖੁੱਡੇ 'ਚ, ਤੇ ਬਸ ਇੱਕ ਜੋੜੀ ਐਡ ਕਰਨ ਵਾਲੀ ਰਹਿ ਗਈ ਹਨਾ। ਤੇ ਬਈ ਜਿਹੜੀ ਇੱਧਰ ਕਬੂਤਰੀ ਛੱਡੀ ਆ ਨਾ ਹੁਣ ਆਪਾਂ, ਤੇ ਉਹਦੇ ਕੈਂਚੀ ਪਾਈ ਆ, ਉਹ ਫਿਰਦੀ ਜਿਹੜੀ ਮੁਰੇ ਮੁਰਿਆ ਤੁਰੀ ਆਉਂਦੀ ਕਬੂਤਰ ਦੇ, ਜਿਹੜਾ ਭਜਾਈ ਫਿਰਦਾ ਮਗਰ ਆ ਆ ਫਿਰਦੀ ਆ ਫਿਰਦੀ, ਠੀਕ ਹੈ। ਕੈਂਚੀ ਪਾਉਣ ਦਾ ਕਾਰਨ ਕੀ ਆ ਬਈ, ਤੁਹਾਨੂੰ ਪਤਾ ਹੈ, ਉਹ ਆਪਾਂ ਕਦੇ ਵੀ ਕੈਂਚੀ ਨਹੀਂ ਪਾਈ ਕਬੂਤਰ ਦੇ ਹਨਾ। ਉਹ ਚੱਕਰ ਕੀ ਸੀ ਨਾ, ਉਹ ਜਿਹੜਾ ਕਬੂਤਰ ਹੈ ਨਾਲ ਵਾਲਾ ਉਹ ਕੈਂਚੀ ਸੀਗਾ, ਉਹ ਫਿਰ ਹੁਣ ਕਬੂਤਰੀ ਤੋਂ ਉੱਡ ਕੇ ਤਾਂ ਬਹਿ ਜਾਂਦੀ ਸੀ। ਮੇਰਾ ਮੂੰਹ ਵੀ ਪੱਕਿਆ ਹੋਇਆ ਵੀ ਤਾਂ ਕਰਕੇ ਬੋਲਿਆ ਨਹੀਂ ਤਾਂ ਮੈਂ ਸਹੀ ਸਹੀ।
ਉਹ ਕਬੂਤਰੀ ਤੋਂ ਉੱਡ ਕੇ ਤਾਂ ਬਹਿ ਜਾਂਦੀ ਸੀਗੀ ਤੇ ਕਬੂਤਰ ਤੋਂ ਉੱਡਿਆ ਨਹੀਂ ਜਾਂਦਾ ਸੀ ਵਿਚਾਰੇ ਤੋਂ। ਤਾਂ ਕਰਕੇ ਵੀ ਮੇਨ ਮੇਨ ਹਨਾ ਕੰਨੀ ਜੀ ਤੋਂ ਚਾਰ ਕੁ ਖੰਭ ਵੱਢਤੇ ਵੀ ਕਬੂਤਰੀ ਉੱਚੀ ਉਡਾਰੀ ਲਾ ਕੇ ਤਾਂ ਨਾ ਬਹਿ ਜੇ। ਹੁਣ ਵਧੀਆ ਥੱਲੇ ਥੱਲੇ ਫਿਰਦੇ ਕਬੂਤਰ ਕੋਲੇ। ਇੱਕ ਪਹਿਲਾਂ ਵੀ ਊਂ ਤੁਹਾਨੂੰ ਪਤਾ ਆਪਾਂ ਕੈਂਚੀ ਕੂੰਚੀ ਜਮਾਂ ਕਬੂਤਰਾਂ ਦੇ ਕਦੇ ਨੇੜੇ ਨਹੀਂ ਕੀਤੀ ਨਾ, ਕਦੇ ਕੈਂਚੀ ਨਹੀਂ ਪਾਈ, ਨਾ ਹੀ ਪਾਉਣੀ ਹੈ ਕਦੇ। ਕੈਂਚੀ ਪਾਉਣਾ ਬਹੁਤ ਗਲਤ ਕੰਮ ਹੈ। ਉਹ ਫਿਰ ਮੁੱਲ ਵਾਲੇ ਕਬੂਤਰ ਮਗਰੋਂ ਕੱਟ ਹੀ ਆਏ ਸੀਗੇ, ਸਹੀ ਦੱਸਦਾ ਮੈਂ। ਇੱਕ ਇਧਰ ਹੋ ਹਰੇ ਸਿਰੇ ਦੇ ਕੈਂਚੀ ਪਾਈ ਆਪਾਂ, ਉਹ ਵੀ ਉੱਡ ਕੇ ਤਾਂ ਬਹਿੰਦੀ ਸੀਗੀ, ਠੀਕ ਹੈ। ਬਾਕੀ ਜੋੜੀਆਂ ਲੱਗੀਆਂ ਪਈਆਂ ਵਧੀਆ, ਕੋਈ ਇੱਕ ਦੋ ਜੋੜੀਆਂ ਹੋਰ ਟਰਾਂਸਫਰ ਕਰਾਂਗੇ ਇਧਰਲੇ ਪਾਸੇ ਆਪਾਂ, ਠੀਕ ਹੈ। ਤੇ ਬਾਕੀ ਦਾਣਾ ਪਾਣੀ ਪਾਵਾਂ ਮੈਂ, ਰੱਖਾਂ ਟਾਈਮ ਲੈਪਸ ਤੇ ਲਾ ਕੇ ਫੋਨ। ਜ਼ਿਆਦਾ ਬੋਲਿਆ ਜਾਂਦਾ ਨਹੀਂ, ਮੂੰਹ ਹੈ ਬੁਰਾ ਹਾਲ ਹੋਇਆ ਪਿਆ। ਦੇਖੋ ਟਾਈਮ ਲੈਪਸ। ਹਾਂਜੀ, ਤੇ ਗੋਲਾ ਵੀ ਚੱਕ ਲਿਆ ਵੀ ਆਪਣਾ। ਪਿੰਜਰੇ 'ਚ ਨਾ ਕੰਫਰਟੇਬਲ ਜਿਹਾ ਨਹੀਂ ਸੀਗਾ ਵਿਚਾਰਾ, ਔਖਾ ਜਿਹਾ ਹੋਇਆ ਬੈਠਾ ਸੀਗਾ। ਮੈਂ ਕਿਹਾ ਕੁਛ ਨਹੀਂ ਹੋਇਆ, ਕਬੂਤਰਾਂ ਹੀ ਛੱਡ ਦੇਣੇ, ਕਿੱਡੀ ਗੱਲ ਹੈ। ਖੜ ਜਾ ਇੱਕ ਮਿੰਟ, ਇਧਰ ਮੀਂਹ ਆਉਂਦਾ ਨਾ, ਮੀਂਹ ਫੜਨਾ ਹਾਲੇ ਫਿਰ, ਠੀਕ ਹੈ। ਲਓ ਜੀ, ਇਹਨੂੰ ਕਰਦੇ ਆਂ ਇੱਧਰ ਰਿਲੀਜ਼ ਆਪਾਂ ਬੈਠ ਕੇ। ਆ ਜਾ, ਲਾਈਟ ਛੱਡ ਲਈ ਪਹਿਲਾਂ। ਹੂੰ ਲੈ ਪੁੱਤ, ਘਰ ਐ ਇੱਥੇ ਆ ਤੇਰੀ ਜ਼ਿੰਦਗੀ ਅੱਗੇ ਦੀ, ਠੀਕ ਹੈ। ਉੱਡ ਤਾਂ ਸਕਦਾ ਨਹੀਂ ਤੂੰ, ਦਾਣਾ ਪਾਣੀ ਖਾ ਪੀ, ਐਸ਼ ਕਰ ਤੇ ਰਹਿ ਇੱਥੇ, ਰੈਸਟ ਕਰ, ਠੀਕ ਹੈ। ਬਾਕੀ ਬਸ ਕਰਦੇ ਆ ਤਿਆਰੀ ਹੁਣ ਦਾਣੇ ਦੂਣੇ ਪਾਉਣ ਦੀ। ਟਾਈਮ ਲੈਪਸ ਲਾ ਕੇ ਨਾ ਇੱਧਰ ਰੱਖ ਦਿੰਦੇ ਫੋਨ ਆਪਾਂ ਹਨਾ। ਲੀਓ ਵੀ ਘਰੇ ਗਿਆ ਯਾਰ।
ਹਾਂਜੀ, ਓਕੇ, ਡਨ ਹੋਇਆ ਕੰਮ ਜੀ। ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਵੀਰੇ, ਠੀਕ ਹੈ ਕਿ ਨਹੀਂ? ਤੇ ਕੁਝ ਜੋੜੀਆਂ ਛੱਡਤੀਆਂ ਸੀ ਨਾ, ਦੋ ਜੋੜੀਆਂ ਇੱਧਰ ਛੱਡੀਆਂ ਅੱਜ, ਇੱਕ ਜੋੜੀ ਇੱਧਰ ਛੱਡੀ ਹੈ, ਤਿੰਨ ਜੋੜੀਆਂ ਛੱਡ ਗਏ। ਤੇ ਇੱਕ ਜਿਹੜਾ ਉਹ ਕੱਲਾ ਸਿੰਗਲ ਕਬੂਤਰ ਰਹਿੰਦਾ ਆਪਣਾ ਲਾਸਟ, ਜਿਹੜਾ ਆਪਣਾ ਉਹ ਕਬੂਤਰ ਕਬੂਤਰੀ ਵਾਲੇ ਜੋੜੇ ਚ ਉਲਝਣ ਪੈ ਗਈ ਪੈ ਗਈ ਸੀਗੀ, ਉਹ ਕਬੂਤਰ ਕਰਾਂ ਚੱਕ ਕੇ ਖੁੱਡੇ ਛੱਡਤਾ ਮੈਂ। ਤੇ ਬਸ ਆ ਪੰਜ ਜੋੜੀਆਂ ਤਾਂ ਹੋ ਰਹੀਆਂ ਉਧਰਲੇ ਪਾਸੇ ਵਾਲੀਆਂ, ਠੀਕ ਹੈ, ਪੰਜ ਹੋ ਰਹੀਆਂ ਤੇ ਬਸ ਛੇਵੀਂ ਜੋੜੀ ਆ ਹੈ, ਛੇ ਜੋੜੀਆਂ ਬਸ। ਕੱਲ ਨੂੰ ਇਹਨਾਂ ਨੂੰ ਵੀ ਚੱਕ ਕੇ ਛੱਡ ਦਿਆਂਗੇ ਆਪਾਂ ਖੁੱਡੇ, ਠੀਕ ਹੈ। ਇਹ ਕਰਾਂ ਚ ਹੋਰ ਪੱਕੀਆਂ ਹੋ ਜਾਂਦੇ ਹੋ ਤੇ ਡਨ ਆ ਬਸ ਸਾਰਾ ਕੰਮ ਨਾ। ਤੇ ਢੂਹੀ ਦੁਖੀ ਜਾਂਦੀ ਯਾਰ, ਵਿਹਲੇ ਦੀ ਢੂਹੀ ਦੁਖੀ ਜਾਂਦੀ, ਪਤਾ ਨਹੀਂ ਕੀ ਗੱਲ ਹੈ, ਬੜਾ ਬੁਰਾ ਹਾਲ ਹੋਇਆ ਪਿਆ। ਬਾਕੀ ਚੱਲਦੇ ਆ ਲੀਓ ਨੂੰ ਸ਼ਾਇਦ ਰੋਟੀਆਂ ਪਾ ਤੀਆਂ ਹੁਣ ਘਰਦਿਆਂ ਨਹੀਂ ਤਾਂ ਵੇਖ ਕੇ ਇਹਨੂੰ ਰੋਟੀਆਂ ਰਾਟੀਆਂ ਖਵਾ ਦਿੰਦੇ ਹੈਗੇ। ਕੀ ਜਾਂਦੇ ਆ ਨਦੇ ਨੇ ਖੇਤ ਖੂਤ ਗੇੜਾ ਕੱਢਣ, ਨਹਾ ਨੂੰ ਲੈਨੇ ਆ। ਇੰਨੇ ਦਿਨ ਤਾਂ ਛੇਪੀ ਗੱਲ ਲਗਭਗ ਹਨਾ। ਤੇ ਬਸ ਆਹੀ ਕੁਛ ਸੀਗਾ। ਉਹ ਇੱਕ ਬੱਚਾ ਜਿਹੜਾ ਮਰਿਆ ਤਾਂ ਪਹਿਲਾਂ ਸੀ ਨਾ ਬਈ, ਉਹਦੀ ਕਲਿੱਪ ਆਪਾਂ ਅੱਜ ਵੀਡੀਓ 'ਚ ਲਾਈ ਹੈਗੀ, ਜਿਹੜਾ ਉਧਰੋਂ ਸਪੇਅਰ ਦਾ ਬੱਚਾ ਮਰਿਆ ਸੀਗਾ, ਪਤਾ ਨਹੀਂ ਕੀ ਹੋਇਆ ਕੀ ਨਹੀਂ, ਤੇ ਉਹ ਕਲਿੱਪ ਆਪਾਂ ਅੱਜ ਲਾਈ ਆ, ਮਰਿਆ ਉਹ ਦੋ ਦਿਨ ਪਹਿਲਾਂ ਦਾ ਸੀਗਾ, ਠੀਕ ਆ। ਉਹ ਰਹਿ ਗਈ ਸੀ ਲਾਉਣ ਵਾਲੀ, ਮੈਂ ਚੱਲ ਉਹ ਵੀ ਦੱਸ ਦਈਏ ਤੁਹਾਨੂੰ। ਇੱਕ ਹੋ ਬੜਾ ਭੁਲੇਖਾ ਹੈ, ਪੈਪ ਆ ਓਏ, ਐਂ ਲੱਗਦਾ ਕਬੂਤਰ ਤਾਂ ਹੁਣ ਕੱਢੀ ਬੰਦਾ, ਵੇਖਿਓ ਹੈ ਪੈਪ ਪਰ। ਹਾਂਜੀ, ਪਹੁੰਚ ਗਏ ਖੇਤ। ਮੈਂ ਖੇਤ ਵੀ ਗੇੜਾ ਕੱਢਿਆ ਹੀ ਇੱਕ ਨਾ ਯਾਰ, ਮੀਂਹ ਪਏ ਤੋਂ ਬਾਅਦ ਦੇਖ ਆਈਏ ਕੀ ਹਾਲ ਚਾਲ ਆ। ਤੇਰੀ ਭੈਣ ਨੂੰ ਗਲ ਕਰਨੇ ਡਿੱਗ ਪਏ ਸੀ, ਗਾਟਾ ਤੜਾ ਲਿਆ ਸੀਗਾ। ਚਲੋ ਕੋਈ ਨਾ, ਕਰਾਂ ਕੱਢਦਾ ਮੈਂ ਗੇੜਾ ਵੀ, ਠੀਕ ਆ, ਚਾਰ ਚੁਫੇਰੇ ਵਾਹਣ ਦੇ। ਐਸ ਪਾਸੇ ਦੀ ਜਾਊਂਗਾ ਹੋ ਕੇ ਵਾਟੋ ਤੇ ਉਹ ਸਾਰਾ ਘੁੰਮ ਕੇ ਆ ਕੇ ਤੇ ਆਈਂ ਆਜੂ ਮੋਟਰਸਾਈਕਲ ਕੋਲੇ, ਠੀਕ ਆ। ਫਿਰ ਉਧਰਲੇ ਖੇਤ ਜਾ ਕੇ ਵੀ ਗੇੜਾ ਕੱਢ ਕੇ ਆਵਾਂਗੇ ਆਪਾਂ ਤੇ ਦੇਖ ਆਈਏ ਪਾਣੀ ਪੂਣੀ ਦਾ ਕੀ ਹਿਸਾਬ ਕਿਤਾਬ ਹੈ। ਫਿਰ ਮੀਂਹ ਮੂੰਹ ਜ਼ਿਆਦਾ ਹੁੰਦਾ ਹਨਾ ਖੇਤ, ਵੱਟਾਂ ਵੋਟਾਂ ਦੇਖ ਲਈਏ ਆਪਦੀਆਂ ਕਿ ਨਹੀਂ। ਬਾਕੀ ਚਲੋ ਇਹਨਾਂ ਨਾਲ ਤੋਰਾ ਫੇਰਾ ਹੋ ਜੂ ਬਈ, ਨੀਂਦ ਆ ਜੂਗੀ ਰਾਤ ਨੂੰ, ਆਹੀ ਕੁਝ ਹੁੰਦਾ, ਹੋਰ ਤਾਂ ਕੀ ਹੁੰਦਾ ਹੈਗਾ। ਹੂੰ ਯਾਰ ਆਹ ਕੱਢਣ ਵਾਲਾ ਕਿਆਰੀਆਂ ਜਿਹੀਆਂ 'ਚ ਗੰਦ ਬੜਾ ਹਨਾ ਯਾਰ, ਇੱਕ ਤਾਂ ਇਹ ਕੱਢ ਕੇ ਕਿਆਰੀਆਂ ਚੋਂ ਗੰਦ, ਇੱਕ ਆਹ ਵੱਟਾਂ ਤੋਂ ਚੱਕਣ ਵਾਲਾ ਘਾਹ ਸਾਰਾ ਇੱਥੋਂ ਫੇਰ ਫੁੱਟਿਆ ਦੂਰੀ ਯਾਰ ਇਹ। ਇੱਕ ਪਾਣੀ ਵੀ ਛੱਡਣ ਵਾਲਾ ਇਹਨਾਂ 'ਚ ਨਾ, ਕਹੀ ਕੋਈ ਤਾਂ ਲਿਆਂਦੀ ਨੀ ਗੀ ਮੈਂ। ਚਲੋ ਕੱਲ ਨੂੰ ਛੱਡ ਜਾਂਗੇ, ਠੀਕ ਹੀ ਹੁੰਦਾ ਇੱਕ ਦਿਨ ਨਾਲ। ਮੀਂਹ ਦਾ ਆਇਆ ਅੱਜ, ਚਲੋ ਮਾਰਾਂਗੇ ਗੇੜਾ ਬਾਬੇ ਚਾਰ ਚੁਫੇਰੇ ਚੰਗਾ, ਨਾਲੇ ਵੀਡੀਓ ਵੀ ਖੇਤ ਹੀ ਅਪਲੋਡ ਕਰ ਚੱਲਾਂਗੇ। ਫਿਰ ਚੱਲਦੇ ਆਂ ਘਰੇ, ਦਿਨ ਛਿਪੇ ਜੀ ਆਪਾਂ। ਹਾਂਜੀ, ਆ ਗਏ ਇਧਰਲੇ ਖੇਤ ਵੀ ਗੇੜਾ ਮਾਰਨ। ਓਕੇ ਆ, ਮੀਂਹ ਠੀਕ ਠਾਕ ਪਿਆ, ਵਧੀਆ ਮੀਂਹ ਪਿਆ, ਕੋਈ ਬਾਹਲਾ ਵੀ ਨਹੀਂ ਜ਼ਿਆਦਾ ਹੀ ਪਿਆ, ਨਜਾਇਜ਼ ਪਿਆ ਹੋਵੇ ਆਪਾਂ ਕਹੀਏ ਹਨਾ। ਚਲੋ ਕੋਈ ਨਾ, ਵਾਹਣ ਉਹਦੀ ਗੇੜਾ ਕੱਢਿਆ ਵਾ ਮੈਂ, ਨਾਲੇ ਆਪਣੀਆਂ ਮੋਟਰਾਂ ਮਾਟਰਾਂ ਦੇਖ ਲਈਏ ਹਨਾ। ਮੰਨ ਕੇ ਚੱਲੋ ਵਾਹਿਗੁਰੂ, ਇਹ ਬਈਏ ਬੁਈਏ ਬੰਦ ਹੈ ਨਾ, ਕਿਤੇ ਉਹੀ ਕੰਮ ਹੋ ਗਿਆ ਹੋਵੇ।
ਹੂੰ ਓਹ ਓਕੇ ਰਿਪੋਰਟਾਂ। ਹਾਂਜੀ, ਹੁਣ ਤੇ ਢੱਕ ਚੱਲ ਗਿਆ ਆਪਾਂ ਇਹ ਕਰਕੇ। ਹੂੰ ਓਕੇ ਰਿਪੋਰਟਾਂ ਸੈੱਟ ਹੈ ਕੰਮ ਬਾਬਿਓ। ਹਾਂਜੀ, ਚਲਿਏ ਜੀ, ਠੀਕ ਹੈ, ਓਕੇ। ਹੁਣ ਇੱਕ ਵਾਰੀ ਬਾਦਲ ਜਾਈ ਹੈ ਨਾ, ਬਾਦਲ ਮਾੜਾ ਮੋਟਾ ਘਰਦਿਆਂ ਨੇ ਮੰਗਾਇਆ ਸੀ ਸਮਾਨ ਖਾਣ ਨੂੰ। ਆਏ ਓਏ, ਢੂਈ ਦੁਖੀ ਜਾਂਦੀ ਹੈ। ਫਿਰ ਉਹ ਲਿਆ ਕੇ ਫਿਰ ਚੱਲ ਕੇ ਘਰੇ ਨਹਾਵਾਂ ਕਰਾਂਗੇ ਤੇ ਬਸ ਫਿਰ ਸੌਂ ਜਾਵਾਂਗੇ ਨਾ, ਇੰਨਾ ਹੀ ਕੰਮ ਹੈ। ਡਨ ਹੈ ਫਿਰ ਸਾਰਾ ਕੰਮ ਯਾਰ, ਕੋਈ ਚੱਕਰ ਨਹੀਂ। ਮੋਟਰਾਂ ਬੰਦ ਪਈਆਂ, ਨੀਰਾ ਨੂਰਾ ਵੱਢਿਆ ਨਹੀਂ ਅੱਜ ਆਪਾਂ, ਕੱਲ ਨੂੰ ਦੇਖਦੇ ਹਾਂ ਕੀ ਬਣਦਾ ਫਿਰ ਆ ਕੇ। ਹਾਂਜੀ, ਚੱਲੇ ਆ ਘਰ ਨੂੰ। ਬਾਦਲ ਵੀ ਜਾਇਆ ਹੀ ਸੀ ਬਈ, ਠੀਕ ਹੈ। ਲਿਆਂਦਾ ਖਾਣ ਨੂੰ ਸਮਾਨ ਘਰਦਿਆਂ ਵਾਸਤੇ ਕੁਛ ਫਰੂਟਸ ਤੇ ਆਪਦੇ ਵਾਸਤੇ ਗੰਦ ਪਿੱਲ, ਸਟਿੰਗ ਸਟੁੰਗ ਤੇ ਹੋਰ ਲੱਲਾ ਪਾਪਾ ਹਨਾ। ਇੱਕ ਚਾਕਲੇਟ ਵੀ ਲਿਆਂਦਾ ਡੇਅਰੀ ਮਿਲਕ ਤੇ ਬਸ ਠੀਕ ਹੈ। ਚੱਲੇ ਆ ਬਾਦਲ ਤੋਂ ਸਵੀਟ ਹੋਮ ਵੱਲ। ਸੱਚੀ ਦੱਸਾਂ ਨਾ, ਦਿਨ ਔਖੇ ਜਿਹੇ ਕਰ ਲੰਘਦੇ ਯਾਰ ਬਾਹਲੀ ਜਮਾਂ ਨਾ। ਕਬੂਤਰਾਂ ਦਾ ਜੀ ਨਹੀਂ ਲੱਗਦਾ, ਪਤਾ ਨਹੀਂ ਕੀ ਗੱਲ ਹੈ, ਕਬੂਤਰਾਂ ਦਾ ਨਾ ਕੋਲੇ ਹੀ ਨਹੀਂ ਜਾਣ ਨੂੰ ਜੀ ਕਰਦਾ ਅੱਜ ਦੀ ਘੜੀ, ਤੁਹਾਨੂੰ ਸਹੀ ਦੱਸਾਂ ਤਾਂ ਮੈਂ। ਚਲੋ ਕੋਈ ਨਾ, ਘਰੇ ਆ ਗਏ ਇਹ ਭੈਣ ਚੋ, ਹੌਲੀ ਹੌਲੀ ਘਰੇ ਕਰਦੇ ਆ ਗੱਲਬਾਤ ਕਰਾਂ। ਟਪਾਲ ਹੁਣ ਡਿੱਗ ਪਏ ਇੱਥੇ ਚਿੱਕੜ।